ਚਲੋ, ਪਰ ਦੇਸ਼ ਭਰ ਦੇ ਵਿੱਚ ਸਭ ਤੋਂ ਵੱਧ ਜੇਕਰ ਚਰਚਾ ਕਿਸੇ ਘਟਨਾ ਦੀ ਤਾਂ ਉਹ ਕਲਕੱਤਾ ਵਾਲੇ ਮਸਲੇ ਦੀ ਹੈ, ਉਸ ਪ੍ਰੈਕਟਿਸ ਕਰ ਰਹੀ ਡਾਕਟਰ ਨਾਲ ਜੋ ਵਾਪਰਿਆ। ਪਰ ਉਹਦੇ ਵਿੱਚ ਤਾਂ ਨਵੇਂ-ਨਵੇਂ ਪਹਿਲੂ ਸਾਹਮਣੇ ਆ ਰਹੇ ਨੇ। ਬੇਸ਼ੱਕ ਇੱਕ ਕਮੇਟੀ ਬਣਾ ਕੇ ਮਾਨਯੋਗ ਸੁਪਰੀਮ ਕੋਰਟ ਨੇ ਪਹਿਲ ਕਦਮੀ ਕੀਤੀ ਹੈ, ਸਵੈ ਨੋਟਿਸ ਲਿਆ ਸੀ ਸੁਪਰੀਮ ਕੋਰਟ ਨੇ, ਪਰ ਇਹ ਸਾਰੇ ਪਹਿਲੂਆਂ 'ਚ ਜਿਉਂ-ਜਿਉਂ ਜਾਂਚ ਦੀਆਂ ਪਰਤਾਂ ਖੁੱਲ੍ਹ ਰਹੀਆਂ, ਸੀਬੀਆਈ ਦੀ ਪੁੱਛਗਿੱਛ 'ਚ ਪੁਲਿਸ ਔਰ ਪੱਛਮੀ ਬੰਗਾਲ ਦੀ ਸਰਕਾਰ ਨਾਲ ਇੱਕ ਟਕਰਾਅ ਵੱਧਦਾ ਜਾ ਰਿਹਾ। ਲੋਕਾਂ 'ਚ ਮਮਤਾ ਬੈਨਰਜੀ ਤੇ ਉਹਦੀ ਪੁਲਿਸ ਖਿਲਾਫ ਇੱਕ ਰੋਸਾ ਪਨਪ ਰਿਹਾ ਕਿ ਉਹ ਕੋਈ ਖੇਲ ਕਰ ਰਹੀ ਹੈ। ਇੱਧਰ ਸੀਬੀਆਈ ਦੀ ਜਾਂਚ ਦੇ ਵਿੱਚ ਨਵੇਂ ਤੱਥ ਖੁੱਲ੍ਹ ਰਹੇ ਨੇ ਕਿ ਟਰੇਨੀ ਡਾਕਟਰ ਦੇ ਕਤਲ ਦੇ ਪਿੱਛੇ ਕੀ ਮਨੁੱਖੀ ਅੰਗਾਂ ਦੀ ਤਸਕਰੀ ਦਾ ਮਾਮਲਾ ਤਾਂ ਨਹੀਂ, ਕੀ ਕੋਈ ਡਰੱਗ ਰੈਕਟ, ਕੋਈ ਅੰਗਾਂ ਦੇ ਸਪਲਾਈ ਦਾ ਰੈਕਟ, ਕੋਈ ਸੈਕਸ ਰੈਕਟ, ਇਸ ਤੱਕ ਦੀ ਸਥਿਤੀ ਆ ਗਈ। ਇਹ ਚਰਚਾ ਕਿਉਂ ਆਈ? ਪੁੱਛਗਿੱਛ 'ਚ ਕਹਿੰਦੇ ਜ਼ਿਆਦਾਤਰ ਲੋਕਾਂ ਨੇ ਸ਼ੰਕੇ ਸ਼ੁਬੇ ਪ੍ਰਗਟਾਏ ਕਿ ਇੱਥੇ ਮਨੁੱਖੀ ਅੰਗਾਂ ਦੀ ਤਸਕਰੀ ਦਾ ਕਾਰੋਬਾਰ ਚੱਲਦਾ ਹੈ। ਕਹਿੰਦੇ ਜੀ ਟ੍ਰੇਨੀ ਡਾਕਟਰ ਦੀ ਕਤਲ ਦੇ ਪਿੱਛੇ ਮਨੁੱਖੀ ਅੰਗਾਂ ਦੀ ਤਸਕਰੀ ਦੇ ਸ਼ੰਕੇ ਸ਼ੁਬੇ ਉੱਭਰੇ। ਉੱਭਰੇ ਕਿਵੇਂ? ਬਕਾਇਦਾ ਤੌਰ ਤੇ ਮਨੁੱਖੀ ਅੰਗਾਂ ਦੇ ਗੈਰ ਕਾਨੂੰਨੀ ਕਾਰੋਬਾਰ ਤੋਂ ਪਰਦਾ ਚੁੱਕਣ ਦੀਆਂ ਕੋਸ਼ਿਸ਼ਾਂ ਰੋਕਣ ਦੇ ਲਈ ਕਹਿੰਦੇ ਟ੍ਰੇਨੀ ਡਾਕਟਰ ਨੂੰ ਰਸਤੇ 'ਚੋਂ ਹਟਾਇਆ ਗਿਆ। ਉਸ ਪਹਿਲੂ ਤੱਕ ਮੈਂ ਜਾਣਦਾ ਕਿ ਕੀ ਕੁਛ ਗਾਇਬ ਹੋਇਆ, ਪਰ ਇਹ ਇੱਥੋਂ ਪੈਦਾ ਕਿੱਥੋਂ ਹੁੰਦੀ ਹੈ ਕਹਾਣੀ? ਸੀਬੀਆਈ ਨੇ ਕਹਿੰਦੇ 13 ਲੋਕਾਂ ਨੂੰ ਪੁੱਛਗਿੱਛ ਕੀਤੀ ਤੇ ਉਹ 19 ਤੋਂ ਵੱਧ ਲੋਕਾਂ ਤੋਂ ਪੁੱਛਗਿੱਛ ਕਰ ਚੁੱਕੀ ਸੀ। ਇਸ ਦੇ ਵਿੱਚੋਂ ਜ਼ਿਆਦਾਤਰ ਲੋਕਾਂ ਨੇ ਇਹ ਸ਼ੰਕੇ ਪ੍ਰਗਟਾਏ ਕਿ ਮਨੁੱਖੀ ਅੰਗਾਂ ਦੀ ਤਸਕਰੀ ਦੇ ਰੈਕਟ ਦੀ ਉਸ ਡਾਕਟਰ ਨੂੰ, ਉਸ ਬੱਚੀ ਨੂੰ ਜਾਣਕਾਰੀ ਹੋ ਗਈ ਸੀ। ਟੀਮ ਦਾ ਦਾਅਵਾ ਹੈ ਕਿ ਜਲਦੀ ਹੀ ਅਸੀਂ ਕਈ ਸਫੈਦ ਪੋਸ਼ ਵਾਲਿਆਂ ਨੂੰ ਬੇਨਕਾਬ ਕਰਾਂਗੇ। ਸੋ ਕੀ ਇਹ ਮਾਮਲਾ ਰਾਜਨੀਤਿਕ ਤੌਰ ਤੇ ਮੋੜਾ ਕੱਟੇਗਾ ਜਾਂ ਸੱਚਮੁੱਚ ਦੋਸ਼ੀਆਂ ਨੂੰ ਕਟਹਿਰੇ 'ਚ ਲਿਆ ਖੜਾ ਕਰੇਗਾ, ਜਿਹਦੀ ਦੇਸ਼ ਉਮੀਦ ਕਰਦਾ ਹੈ? ਕਹਿੰਦੇ ਜੀ ਇਸ ਮਾਮਲੇ ਦੀਆਂ ਜੜ੍ਹਾਂ ਖਾਸੀਆਂ ਡੂੰਘੀਆਂ ਦੱਸੀਆਂ ਜਾ ਰਹੀਆਂ ਨੇ। ਇਹ ਦੇਖਣ ਨੂੰ ਆਮ ਘਟਨਾ ਲੱਗੇ, ਇਸ ਲਈ ਕਹਿੰਦੇ ਕਿ ਇਸ ਨੂੰ ਬਲਾਤਕਾਰ ਦਾ ਰੂਪ ਦਿੱਤਾ ਗਿਆ ਕਿ ਤਾਂ ਬਲਾਤਕਾਰ ਸੀ ਜੀ, ਮਾਮਲਾ ਇਹ ਸੀ, ਜਦੋਂ ਕਿ ਕਹਿੰਦੇ ਇਹਦੇ ਵਿੱਚ ਹੋਰ ਕਈ ਪਹਿਲੂ ਨੇ। ਹੁਣ ਇਹ ਪਹਿਲੂ ਉੱਭਰ ਰਹੇ ਨੇ ਕਿ ਇਹਦੇ ਪਿੱਛੇ ਇੱਕ ਸੈਕਸ ਰੈਕਟ, ਇੱਕ ਅੰਗਾਂ ਦੀ ਤਸਕਰੀ ਦਾ ਰੈਕਟ, ਡਰੱਗ ਰੈਕਟ, ਕਿਉਂਕਿ ਇਹ ਗੱਲ ਵੀ ਉੱਭਰੀ ਹੈ। ਕਹਿੰਦੇ ਜੀ ਚਾਰ ਸਿਆਸੀ ਦਲ, ਇੱਕ ਚਾਰ ਵਿਅਕਤੀ ਸ਼ੱਕ ਦੇ ਘੇਰੇ 'ਚ ਆਏ ਨੇ, ਜਿਹੜੇ ਚਾਰੇ ਇੱਕ ਸਿਆਸੀ ਪਾਰਟੀ ਨਾਲ ਵੀ ਸੰਬੰਧ ਰੱਖਦੇ ਨੇ ਤੇ ਉਹ ਹਸਪਤਾਲ 'ਚ ਸੈਕਸ ਰੈਕਟ ਤੇ ਡਰੱਗ ਰੈਕਟ ਚਲਾਉਣ ਦੇ ਵਿੱਚ ਵੀ ਸ਼ੰਕੇ ਸ਼ੁਬੇ ਨੇ। ਸੀਬੀਆਈ ਕਹਿੰਦੀ ਉਸ ਸਾਰੇ ਪਹਿਲੂਆਂ ਨੂੰ ਇਕੱਠਿਆਂ ਕਰਦਿਆਂ ਹੋਇਆਂ ਉਸ ਹੱਲ ਤੱਕ ਪਹੁੰਚਣਾ ਚਾਹੁੰਦੀ ਹੈ। ਇਹ ਸਭ ਦੇ ਵਿੱਚ ਪ੍ਰਿੰਸੀਪਲ ਸੰਦੀਪ ਘੋਸ਼ ਉਹ ਸਭ ਤੋਂ ਵੱਧ ਸਵਾਲਾਂ ਦੇ ਘੇਰੇ 'ਚ ਆ ਰਹੇ ਨੇ। ਕਾਲਜ ਦੇ ਵਿਦਿਆਰਥੀਆਂ ਨੇ ਸਾਬਕਾ ਪ੍ਰਿੰਸੀਪਲ ਸੰਦੀਪ ਘੋਸ਼ ਤੇ ਦੋਸ਼ ਲਾਇਆ ਕਿ ਵੀ ਜੋ ਕੁਝ ਹੋ ਰਿਹਾ, ਜੋ ਕੁਝ ਵਾਪਰਿਆ, ਉਹਦੀ ਜਾਣਕਾਰੀ ਸੀ। ਕਹਿੰਦੇ ਬੱਚੇ ਕਹਿ ਰਹੇ ਨੇ, ਉੱਥੇ ਟ੍ਰੇਨਡ ਡਾਕਟਰ ਕਹਿ ਰਹੇ ਨੇ, ਉੱਥੇ ਦਾ ਅਮਲਾ ਫਾਲਾ ਦੱਸ ਰਿਹਾ, ਇਹ ਸੀਬੀਆਈ ਨੂੰ ਜਾਂਚ ਗੱਲ ਪਤਾ ਲੱਗ ਰਹੀ ਹੈ, ਪੁੱਛਗਿੱਛ ਪਤਾ ਲੱਗ ਰਹੀ ਹੈ। ਕਹਿੰਦੇ ਸਾਰੀ ਜਾਣਕਾਰੀ ਸੀ। ਬੇਸ਼ੱਕ ਸੀਬੀਆਈ ਲਗਾਤਾਰ ਪੁੱਛਗਿੱਛ ਕਰ ਰਹੀ ਹੈ ਉਸ ਪ੍ਰਿੰਸੀਪਲ ਤੋਂ, ਸਾਬਕਾ ਪ੍ਰਿੰਸੀਪਲ ਸੰਦੀਪ ਘੋਸ਼ ਤੋਂ, ਕਿਉਂਕਿ ਉਹ ਅਸਤੀਫਾ ਵੀ ਦੇ ਜਾਂਦਾ ਹੈ ਤੇ ਆਪਣੀ ਕਾਲ ਡਿਟੇਲ ਵੀ ਡਿਲੀਟ ਕਰਦਾ। ਆਪਾਂ ਉਹਦੀ ਵੀ ਗੱਲ ਕਰਦੇ ਹਾਂ। ਤੇ ਕਹਿੰਦੇ ਜੀ ਲਵਾਰਸ ਲਾਸ਼ਾਂ ਨੂੰ ਵੀ ਪ੍ਰੈਕਟੀਕਲੀ ਲਿਆਉਣ ਦੇ ਪਿੱਛੇ ਸਾਰੀ ਭੂਮਿਕਾ ਸੰਦੀਪ ਘੋਸ਼ ਦੀ ਹੁੰਦੀ ਸੀ ਤੇ ਉਹਨਾਂ ਦੇ ਅੰਗ ਉਂਗ ਕਹਿੰਦੇ ਗਾਇਬ ਹੁੰਦੇ ਸੀ। ਇਹ ਸਾਰੇ ਪਹਿਲੂ ਨੇ ਜਿੱਥੇ ਉੱਥੇ ਹਸਪਤਾਲ ਦੇ ਵਿੱਚ ਇੱਕ ਡਾਕਟਰ ਨੇ ਦਾਅਵਾ ਕੀਤਾ ਕਿ ਪੀੜਤਾ ਨੇ ਇਸ ਤੋਂ ਪਹਿਲਾਂ ਇਹ ਸਾਰੇ ਘਟਨਾਕ੍ਰਮ ਦੇ ਉਹਨੂੰ ਸ਼ੰਕੇ ਸੋਭੇ ਸੀ, ਉਹਦੇ ਕੋਲ ਕੁਝ ਤੱਥ ਸਬੂਤ ਸੀ ਕਿ ਇੱਥੇ ਅੰਗਾਂ ਦੀ ਤਸਕਰੀ ਜਾਂ ਸੈਕਸ ਰੈਕਟ, ਡਰੱਗ ਰੈਕਟ ਚੱਲਦਾ, ਤੇ ਉਸ ਨੇ ਇਸ ਦੀ ਸ਼ਿਕਾਇਤ ਇੱਕ ਡਾਕਟਰ ਨੇ ਸੀਬੀਆਈ ਨੂੰ ਕਹਿੰਦੇ ਆਪਣਾ ਨਾਂ ਗੁਪਤ ਰੱਖਣ ਦੀ ਆਧਾਰ ਦੇ ਉੱਤੇ ਇਹ ਖੁਲਾਸਾ ਕੀਤਾ ਕਿ ਉਸ ਪੀੜਤ ਬੱਚੀ ਨੂੰ, ਜਿਹੜੀ ਇਸ ਦੁਨੀਆ 'ਚ ਨਹੀਂ ਰਹੀ ਉਹ ਡਾਕਟਰ, ਉਸ ਨੂੰ ਕਹਿੰਦੇ ਇਹਦੀ ਜਾਣਕਾਰੀ ਸੀ, ਉਹਨੇ ਇਹਦੀ ਸ਼ਿਕਾਇਤ ਸਿਹਤ ਵਿਭਾਗ ਕੋਲ ਕੀਤੀ ਸੀ, ਪਰ ਜਦੋਂ ਉਧਰੋਂ ਕੁਝ ਨਹੀਂ ਹੋਇਆ, ਰਸੂਖਦਾਰਾਂ ਨੇ ਕੋਈ ਕਾਰਵਾਈ ਨਹੀਂ ਹੋਣ ਦਿੱਤੀ, ਤਾਂ ਕਹਿੰਦੇ ਉਹਨੇ ਸਬੂਤ social media ਤੇ ਜਨਤਕ ਕਰਨ ਦਾ ਫੈਸਲਾ ਕਰ ਲਿਆ ਸੀ, ਜਿਹਦੀ ਜਾਣਕਾਰੀ ਕਹਿੰਦੇ ਹਮਲਾਵਰ ਧਿਰ ਨੂੰ ਸੀਗੀ, ਸੋ ਜਿਹਦਾ ਉਸ ਨੂੰ ਨਤੀਜਾ ਭੁਗਤਣਾ ਪਿਆ। ਇਹ ਗੱਲ ਵੀ ਉੱਭਰੀ ਆ। ਇਸ ਪਹਿਲੂ ਦੇ ਉੱਭਰਨ ਦੇ ਨਾਲ ਨਾਲ ਪੁਲਿਸ ਜਿਹੜੀ ਆਪਾਂ ਕਹਿ ਰਹੇ ਹਾਂ ਕਿ ਸ਼ੱਕ ਦੇ ਘੇਰੇ 'ਚ ਆ ਰਹੀ ਆ, ਕਹਿੰਦੇ ਜੀ ਉਹ ਬੱਚੀ ਡੇਲੀ ਡਾਇਰੀ ਲਿਖਦੀ ਸੀ ਤੇ ਉਹਦੀ ਡਾਇਰੀ ਦੇ ਪੰਨੇ ਗਾਇਬ ਨੇ, ਪਰ ਉਹਨਾਂ ਪੰਨਿਆਂ ਚੋਂ ਇੱਕ ਆਖਰੀ ਪੰਨਾ ਉਸ ਨੇ ਆਪਣੇ ਪਿਤਾ ਨੂੰ ਫੋਟੋ ਖਿੱਚ ਕੇ ਭੇਜ ਦਿੱਤਾ ਸੀ। ਰਾਜ਼ ਉਸ ਪੰਨੇ ਨੇ ਕਹਿੰਦੇ ਰਾਜ਼ ਖੋਲ੍ਹਤਾ। ਜਾਨ ਗਵਾਉਣ ਵਾਲੀ ਟ੍ਰੇਨਿੰਗ ਡਾਕਟਰ ਦੇ ਪਿਤਾ ਦਾ ਦਾਅਵਾ ਹੈ ਕਿ ਸਬੂਤ ਸੀਬੀਆਈ ਨੂੰ ਦੇ ਦਿੱਤਾ ਗਿਆ। ਪੁਲਿਸ ਦੀ ਡਾਇਰੀ 'ਚ, ਮਤਲਬ ਪੁਲਿਸ ਨੇ ਡਾਇਰੀ 'ਚੋਂ ਜਿਹੜੇ ਉਸ ਬੱਚੀ ਦੇ ਡਾਇਰੀ 'ਚੋਂ ਜਿਹੜੇ ਪੰਨੇ ਫਾੜੇ ਸੀਗੇ, ਉਹਨਾਂ 'ਚ ਇੱਕ ਪੇਜ ਉਸ ਧੀ ਨੇ ਆਪਣੇ ਪਿਤਾ ਨੂੰ ਪਹਿਲਾਂ ਹੀ ਭੇਜ ਦਿੱਤਾ ਸੀ। ਠੀਕ ਹੈ, ਸੁਪਰੀਮ ਕੋਰਟ ਨੇ ਕਾਰਵਾਈ ਆਪਣੇ ਸਵੈ ਨੋਟਿਸ ਲੈ ਕੇ ਕਾਰਵਾਈ ਅੱਗੇ ਵਿੱਢੀ ਹੈ। ਸੀਬੀਆਈ ਆਪਣੀ ਜਾਂਚ ਪੜਤਾਲ ਕਰ ਰਹੀ ਆ, ਪੁੱਛਗਿੱਛ ਸਬੂਤ ਇਕੱਠੇ ਕਰ ਰਹੀ ਆ। ਉਧਰ ਮਮਤਾ ਬੈਨਰਜੀ ਕਹਿ ਰਹੀ ਹੈ ਕਿ ਨਹੀਂ ਜੀ, ਅਸੀਂ ਇਨਸਾਫ ਦਵਾਵਾਂਗੇ, ਸੀਬੀਆਈ ਨੂੰ ਅਸੀਂ ਅਲਟੀਮੇਟਮ ਦਿੱਤਾ, ਪਰ ਘੇਰੇ 'ਚ ਪੱਛਮੀ ਬੰਗਾਲ ਦੀ ਸਰਕਾਰ ਤੇ ਉਹਦੀ ਪੁਲਿਸ ਆ ਗਈ ਆ। ਪੋਸਟਮਾਰਟਮ ਰਿਪੋਰਟ ਜੋ ਬਿਆਨ ਕਰਦੀ ਹੈ ਉਹ ਅਸਹਿ ਹੈ। ਸਿਰ 'ਚ ਵੀ ਸੱਟ ਹੈ, ਚਿਹਰੇ ਗੱਲ੍ਹਾਂ ਤੇ ਵੀ ਸੱਟ ਹੈ, ਗੋਡੇ, ਜਬ ਹੈ ਜਬਾੜਾ, ਸਾਰਾ ਕੁਛ, ਨੱਕ, ਬੁੱਲ੍ਹ ਹੈ ਨਾ, ਮੋਢੇ ਹੈ, ਤੇ ਇਸੇ ਤਰ੍ਹਾਂ ਉਹਦੇ ਨਿੱਜੀ ਅੰਗ, ਸਾਰਾ ਕੁਛ ਲੀਰੋ ਲੀਰ ਸੀ, ਸਾਰਾ ਕੁਛ ਚੀਰ ਪਾੜ ਸੀ, ਸਾਰੀ ਜਗ੍ਹਾ ਸੱਟਾਂ ਦੇ ਨਿਸ਼ਾਨ ਨੇ, ਸਾਰਾ ਜਗ੍ਹਾ ਹਮਲਾ ਹੈ। ਸੋ ਇਹ ਪੋਸਟਮਾਰਟਮ ਦੀ ਰਿਪੋਰਟ ਕਹਿੰਦੀ ਹੈ। ਬਕਾਇਦਾ ਤੌਰ ਤੇ ਅਪੀਲ ਕੀਤੀ ਜਾ ਰਹੀ ਹੈ ਸੰਸਥਾਵਾਂ ਵੱਲੋਂ, ਧਿਰਾਂ ਵੱਲੋਂ, ਡਾਕਟਰਾਂ ਵੱਲੋਂ ਕਿ ਜਿਹੜੀਆਂ ਭਰਮਾਊ ਖਬਰਾਂ ਫੈਲਾਈਆਂ ਜਾ ਰਹੀਆਂ ਉਹ ਤੋਂ ਬਚਣਾ ਵੀ ਹੈ।